ਬੀਤੀ ਰਾਤ bathinda Dabwali national highway ਤੇ ਪਿੰਡ ਮਸਾਣਾ ਦੇ ਨਜ਼ਦੀਕ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਦੀ ਟਰੱਕ ਥੱਲੇ ਆਉਣ ਨਾਲ ਮੌਤ ਹੋਣ ਦੀ ਬਹੁਤ ਹੀ ਦੁਖਦਾਈ ਖਬਰ ਮਿਲੀ ਹੈ। ਮੋਟਰਸਾਈਕਲ ਸਵਾਰ ਵਿਅਕਤੀ ਦੀ ਪਹਿਚਾਣ ਗੁਰਦਾਸ ਸਿੰਘ, ਉਮਰ ਲਗਭਗ 55 ਸਾਲ, ਵਾਸੀ ਪਿੰਡ ਜੱਸੀ ਬਾਗਵਾਲੀ ਵਜੋਂ ਹੋਈ ਹੈ। ਥਾਣਾ ਸੰਗਤ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਪੂਰੀ ਜਾਂਚ ਪੜਤਾਲ ਕਰਨ ਉਪਰੰਤ ਡੈੱਡ ਬਾਡੀ ਨੂੰ ਪੋਸਟਮਾਰਟਮ ਕਰਵਾਉਣ ਲਈ ਸਿਵਲ ਹਸਪਤਾਲ ਬਠਿੰਡਾ ਵਿਖੇ ਭੇਜ ਦਿੱਤਾ ਅਤੇ ਉਕਤ ਸੜਕ ਹਾਦਸੇ ਕਾਰਨ ਹਾਈਵੇ ਤੇ ਲੱਗੇ ਜਾਮ ਨੂੰ ਪੂਰੀ ਜੱਦੋ-ਜਹਿਦ ਨਾਲ ਖੁਲ੍ਹਵਾ ਕੇ ਆਵਾਜਾਈ ਬਹਾਲ ਕੀਤੀ। ਥਾਣਾ ਸੰਗਤ ਵਿਖੇ ਤਾਇਨਾਤ ਏਐਸਆਈ ਅੰਗਰੇਜ਼ ਸਿੰਘ, ਸਮਾਜ ਸੇਵੀ ਬਲਵੀਰ ਸਿੰਘ ਵੀਰਾ ਸੰਗਤ ਅਤੇ ਸੰਗਤ ਸਹਾਰਾ ਸੰਸਥਾ ਦੇ ਐਕਟਿਵ ਵਲੰਟੀਅਰ ਪਾਲੀ ਮਸਾਣਾ ਮੁਤਾਬਕ ਮ੍ਰਿਤਕ ਗੁਰਦਾਸ ਸਿੰਘ ਆਪਣੇ ਕਿਸੇ ਰਿਸ਼ਤੇਦਾਰ, ਜੋ ਏਮਜ਼ ਹਸਪਤਾਲ ਬਠਿੰਡਾ ਵਿਖੇ ਦਾਖਲ ਸੀ, ਦੀ ਰੋਟੀ ਫੜਾਉਣ ਲਈ ਜਾ ਰਿਹਾ ਸੀ, ਪਰ ਰਸਤੇ ਵਿੱਚ ਉਕਤ ਮੰਦਭਾਗਾ ਹਾਦਸਾ ਵਾਪਰ ਗਿਆ। ਉਕਤ ਘਟਨਾ ਸੰਬੰਧੀ ਜਦੋਂ ਪਿੰਡ ਜੱਸੀ ਬਾਗਵਾਲੀ ਵਿਖੇ ਪਤਾ ਲੱਗਿਆ ਤਾਂ ਸਮੁੱਚੇ ਪਿੰਡ ਵਿੱਚ ਸੋਗ ਦੀ ਲਹਿਰ ਫੈਲ ਗਈ। ਮ੍ਰਿਤਕ ਵਿਅਕਤੀ ਕਿਸਾਨ ਪਰਿਵਾਰ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਹੈ।
ਮੇਰਾ ਨਾਮ ਪਾਲੀ ਮਸਾਣਾ ਜੀ, ਸੰਗਤ ਸਹਾਰਾ ਦਾ ਸੇਵਾਦਾਰ ਹਾਂ ਮੈਂ ਜੀ।
ਤੇ ਐਕਸੀਡੈਂਟ ਇਹ ਰਾਤ ਕੈ ਕੁ ਵਜੇ ਹੋਇਆ ਜੀ?
ਰਾਤ ਇਹ 8 ਵਜੇ ਐਕਸੀਡੈਂਟ ਹੋਇਆ ਜੀ।
ਅੱਛਾ ਜੀ।
ਟਰਾਲੇ ਦਾ ਤੇ ਮੋਟਰਸਾਈਕਲ ਦਾ। ਮੋਟਰਸਾਈਕਲ ਵਾਲੇ ਦਾ ਮੌਕੇ ਤੇ ਹੀ ਦਰੜਿਆ ਗਿਆ ਜੀ।
ਅੱਛਾ ਜੀ।
ਚੁੰਬਰ ਕੱਢਤਾ ਵਿਚਾਰੇ ਦਾ ਜੀ ਉਹ।
ਤੇ ਆਪਣੇ ਨਾਂ ਕੀ ਸੀ ਬਾਈ ਜੀ ਦਾ?
ਨਾਂ ਉਹਦਾ ਸੀਗਾ ਜੀ ਗੁਰਦਾਸ ਸਿੰਘ, ਪਿਓ ਦਾ ਨਾਂ ਹਰਦਿਆਲ ਸਿੰਘ, ਪਿੰਡ ਜੱਸੀ ਬਾਗ ਵਾਲੀ।
ਅੱਛਾ ਜੀ।
ਏਮਜ਼ ਹਸਪਤਾਲ 'ਚ ਆਪਦੇ ਪਿਓ ਦੀ ਰੋਟੀ ਫੜਾਉਣ ਜਾਂਦਾ ਸੀ।
ਅੱਛਾ ਜੀ, ਤੇ ਕੋਈ ਮੌਕੇ ਤੇ ਮੁਲਾਜ਼ਮ ਆਪਣੇ ਪਹੁੰਚੇ ਜੀ?
ਮੌਕੇ ਤੇ ਸੰਗਤ ਥਾਣੇ ਦੇ ਮੁਲਾਜ਼ਮ ਮੌਕੇ ਤੇ ਪਹੁੰਚ ਗਏ।
ਕੀ ਨਾਂ ਜੀ?
ਇਹ ਸਿੰਘ ਅੰਗਰੇਜ਼ ਸਿੰਘ ਜੀ।
ਅੰਗਰੇਜ਼ ਸਿੰਘ ਜੀ, ਜੋ ਇੱਥੇ ਇੰਸੀਡੈਂਟ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਤਕਰੀਬਨ ਘੰਟਾ ਕੁ ਪਹਿਲਾਂ ਹੀ ਆਪਣਾ ਇੱਕ ਜੱਸੀ ਬਾਗ ਵਾਲੇ ਤੋਂ ਉਹਦਾ ਪੇਸ਼ੈਂਟ ਸੀਗਾ, ਏਮਜ਼ ਦੇ ਵਿੱਚ ਰੋਟੀ ਫੜਾਉਣ ਚੱਲਿਆ ਸੀ ਉਹਦੀ ਮੋਟਰਸਾਈਕਲ ਤੇ ਜੀ। ਗੁਰਦਾਸ ਸਿੰਘ ਨਾਂ ਸੀ ਉਹਦਾ। ਇੱਥੇ ਮਸਾਣੇ ਬੱਸ ਸਟੈਂਡ ਤੇ ਆ ਕੇ ਉਹ ਘੋੜੇ ਦੀ ਤੇ ਹੋਰ ਗੱਡੀ ਦੀ ਫੇਟ ਵੱਜੇ ਤੇ ਘੋੜੇ ਦੇ ਥੱਲੇ ਆ ਗਿਆ ਜੀ, ਜਿਹਦੀ ਮੌਕੇ ਤੇ ਮੌਤ ਹੋ ਗਈ ਜੀ। ਡੈੱਡ ਬੋਡੀ ਕੱਢ ਕੇ ਸਰਕਾਰੀ ਹਸਪਤਾਲ ਬਠਿੰਡੇ ਭੇਜਤੀ।
ਜੋ ਜਾਮ ਜੂਮ ਵਗੈਰਾ ਲੱਗੇ ਸੀ ਉਹਦੇ?
ਜਾਮ ਖੁਲਾਤਾ ਜੀ, ਜਾਮ ਕਾਫੀ ਲੱਗ ਗਿਆ, ਜਾਮ ਕਲੀਅਰ ਕਰਤਾ ਜੀ।